ਸਮਾਜ ਸੇਵੀ ਡਾਕਟਰ ਓਬਰਾਏ ਦੇ ਯਤਨਾਂ ਸਦਕਾ ਫਾਂਸੀ ਤੋਂ ਬਚਾਇਆ ਗਿਆ ਹੈ ਪੰਜਾਬ ਦੇ ਨੌਜਵਾਨ ਨੂੰ। ਪੰਜਾਬ ਦਾ ਨੌਜਵਾਨ ਸੁਖਬੀਰ ਸਿੰਘ ਬਚ ਗਿਆ ਹੈ, ਰਿਹਾਈ ਉਪਰੰਤ ਭਾਰਤ ਤੋਂ ਵਾਪਸ ਪਰਤਿਆ ਹੈ। ਦੱਸਦੇ ਕਿ AMRITSAR ਹਵਾਈ ਅੱਡੇ ਤੇ ਨੌਂ ਸਾਲ ਬਾਅਦ ਆਪਣੇ ਮਾਤਾ-ਪਿਤਾ ਦਾ ਜਿਹੜਾ ਹੈ ਮਾਂ ਪੁੱਤ ਦਾ ਮਿਲਾਪ ਹੋਇਆ ਹੈ। ਹਰ ਇੱਕ ਦੀਆਂ ਅੱਖਾਂ ਨਮ ਨੇ। ਓਬਰਾਏ ਦੇ ਯਤਨਾਂ ਸਦਕਾ ਤਿੰਨ ਭਾਰਤੀ ਨੌਜਵਾਨਾਂ ਦੀ ਦੁਬਈ ਦੇ ਵਿਖੇ ਫਾਂਸੀ ਦੀ ਸਜ਼ਾ ਜਿਹੜੀ ਹੈ ਮਾਫ ਹੋ ਚੁੱਕੀ ਹੈ ਤੇ ਇਸੇ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਨੌਜਵਾਨ ਸੁਖਵੀਰ ਸਿੰਘ ਪੁੱਤਰ ਲక్ష్ਮਣ ਸਿੰਘ ਦੀ ਵਤਨ ਵਾਪਸ ਜਿਹੜੀ ਹੈ ਵਾਪਸ ਪਰਤਿਆ ਹੈ ਤੇ ਦੁਬਈ ਦੇ ਵਿੱਚ ਸੁਡਾਨ ਦੇਸ਼ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਦੇ ਕਤਲ ਦੇ ਮਾਮਲੇ ਦੇ ਵਿੱਚ ਨੌਜਵਾਨ ਫੜੇ ਗਏ ਸਨ। ਪੀੜਤ ਪਰਿਵਾਰ ਨੇ ਡਾਕਟਰ ਓਬਰਾਏ ਦਾ ਧੰਨਵਾਦ ਕੀਤਾ ਹੈ।
ਨਹੀਂ ਪਤਾ ਜੀ ਉੱਥੇ ਕੀ ਹੋਇਆ, ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸਪੀ ਔਰ ਓਬਰਾਏ ਸਾਹਿਬ ਦਾ ਇਹ ਕਰਦੇ ਆ, ਸਾਨੂੰ ਉਹਨਾਂ ਨੇ ਕਢਾਇਆ ਬਸ। ਇਹ ਅਠਾਰਾਂ ਦੇ ਵਿੱਚ ਪੜਿਆ ਇਹਨਾਂ ਨੇ, ਹੁਣ ਛੱਡਿਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ
ਐਸਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨ ਬਸ।
ਅੱਜ ਵੀ
ਇਹ ਤਾਂ ਉਹਨਾਂ ਨੂੰ ਇਹ ਕੰਮ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ। ਅਸੀਂ ਤਿੰਨ ਜਣੇ ਸੀਗੇ, ਉਹ ਤਿੰਨ ਜਣੇ ਮੇਰੇ ਤੋਂ ਦੋ ਜਣੇ ਪਹਿਲਾਂ ਆ ਕੇ,
ਜਦੋਂ
ਉਹਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀਆਈਡੀ ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ।
ਹੂੰ
ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ ਕਹਿੰਦੇ।
ਕਿ ਕਿੰਨੀ ਦੇਰ?
ਸਾਲ ਤੋਂ ਉੱਤੇ ਹੋ ਗਿਆ।
ਛੇ ਸਾਲ ਤੋਂ।
ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ ਪਰ ਬਾਹਰ
ਮੁੜ ਕੇ ਬਾਹਰ।
ਕੀ ਜਾਣਾ।
ਕੋਈ ਗੱਲ ਨਹੀਂ।
ਸੁਖਵੀਰ ਸਿੰਘ ਦੀ ਨਾਂ ਹੈ। ਇਹ ਗਿਆ ਸੀ ਪੰਦਰਾਂ ਸਾਲ ਚ ਤੇ ਫਿਰ ਦੋ ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ ਛੇ ਸੱਤ ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ।
ਬੇਟੇ ਦਾ ਫੱਫੜ ਲੱਗਦਾ ਤੇ ਮੈਂ ਤਕਰੀਬਨ ਕਾਫੀ ਭੱਜ ਦੌੜ ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, ਐਮ ਐਲ ਏ ਤੱਕ ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ। ਸਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਦੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ। ਬਹੁਤ ਜ਼ਿਆਦਾ ਖੁਸ਼ੀ ਹੈ।